ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੈਂ ਧੂਰੀ ਤੋਂ ਆਇਆ, ਡਿਸਟ੍ਰਿਕਟ ਸੰਗਰੂਰ ਤੋਂ। ਮੈਂ ਕਨੌਲਾ ਸਰ੍ਹੌਂ ਦਾ ਕੰਮ ਕਰਦਾ ਹਾਂ ਜੀ, ਜਿਹਦਾ ਆਪਾਂ GSC 6 ਵੀ ਕਿਸਮ ਆਉਂਦੀ ਹੈ ਔਰ ਇੱਕ GSC 7 ਆਉਂਦੀ ਹੈ, ਜਿਨ੍ਹਾਂ ਦੀ ਐਵਰੇਜ ਯੀਲਡ ਹੈਗੀ ਆ 8 ਤੋਂ 10 ਕੁਇੰਟਲ। ਪਹਿਲਾਂ ਸੀਗਾ ਸਾਡਾ ਸਾਦੀ ਖੇਤੀ ਇਹ ਸੀਗੀ, ਪ੍ਰੋਡਕਸ਼ਨ ਕਰਦੇ ਸੀਗੇ ਔਰ ਮੰਡੀ ਵੇਚ ਦਿੰਦੇ ਸੀ। ਉਸ ਤੋਂ ਬਾਅਦ PAU ਤੋਂ ਟ੍ਰੇਨਿੰਗ ਲੈ ਕੇ ਅਸੀਂ ਅੱਗੇ ਆਪਣਾ ਪ੍ਰੋਸੈਸਿੰਗ ਦਾ ਨਾਲ ਕੰਮ ਸ਼ੁਰੂ ਕਰਿਆ ਅਤੇ ਹੁਣ ਅਸੀਂ ਕਨੌਲਾ ਜੋ ਹੈਗਾ ਉਹਨੂੰ ਪ੍ਰੋਸੈਸ ਕਰਕੇ ਅਤੇ ਅੱਗੇ PAU ਦੇ kissan mela ਜਿਹੜੇ ਲੱਗਦੇ ਆ ਉਹਦੇ ਉੱਪਰ ਵੀ ਸੇਲ ਕਰਦੇ ਹਾਂ ਔਰ ਹਰ ਸੰਡੇ ਕਿਸਾਨ ਬਾਜ਼ਾਰ ਲੱਗਦਾ ਵਾ ਲੁਧਿਆਣੇ ਅਤੇ ਉੱਥੇ ਵੀ ਸੇਲ ਕਰਦੇ ਹਾਂ। ਬਹੁਤ ਅੱਛਾ ਰਿਸਪੋਂਸ ਹੈ ਸਾਨੂੰ ਔਰ ਕਸਟਮਰ ਵੀ ਸਾਡੇ ਤੋਂ ਲੈ ਕੇ ਖੁਸ਼ ਹੈ ਕਿ ਸਾਨੂੰ ਸਿੱਧਾ ਡਾਇਰੈਕਟ ਪਿਓਰਿਟੀ ਨਾਲ ਚੀਜ਼ ਮਿਲ ਰਹੀ ਹੈ ਔਰ ਪੂਰੀ ਸ਼ੁੱਧਤਾ ਨਾਲ ਅਸੀਂ ਲੈ ਰਹੇ ਹਾਂ, ਯੂਜ਼ ਕਰ ਰਹੇ ਹਾਂ। ਸਾਨੂੰ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਚੀਜ਼ ਦੀ ਅਤੇ ਮੈਂ ਇਹੀ ਚਾਹੁੰਦਾ ਹਾਂ ਕਿ ਹੋਰ ਵੀ ਫਾਰਮਰ ਜਿੱਦਾਂ ਕੰਮ ਸਾਰੇ ਆਪਾਂ ਖੇਤੀ ਕਰਦੇ ਹਾਂ ਅਤੇ ਜ਼ਿਆਦਾ ਨਹੀਂ ਤਾਂ ਆਪਾਂ ਜਿੰਨੀ ਜ਼ਰੂਰਤ ਆਪਾਂ ਨੂੰ ਘਰ ਖਾਣ ਦੇ ਲਈ ਹੈ ਤਾਂ ਆਪਾਂ ਉਨਾ ਜ਼ਰੂਰ ਪ੍ਰੋਡਕਸ਼ਨ ਕਰੀਏ ਕਿ ਆਪਾਂ ਘਰ ਕਿਸਾਨਾਂ ਨੂੰ ਖਾਸ ਕਰਕੇ ਕਿ ਬਾਹਰੋਂ ਪਰਚੇਜ ਕਰਕੇ ਨਾ ਆਪਾਂ ਨੂੰ ਕੋਈ ਚੀਜ਼ ਲੈਣੀ ਪਏ।
ਜਿਹੜੇ ਨਵੇਂ ਫਾਰਮਰ ਕਨੌਲਾ ਸਰ੍ਹੌਂ ਲਗਾਉਣਾ ਚਾਹੁੰਦੇ ਆ ਜੀ, ਉਹਦੀ ਵੈਰਾਈਟੀ ਬਾਰੇ ਤੇ ਕਿੰਨਾ ਏਰੀਆ ਦੇ ਵਿੱਚ ਕਿੰਨੀ ਬੀਜ ਲੱਗਦਾ ਉਹ?
ਜਿਹੜਾ ਇਹਦੀ ਕਨੌਲਾ ਦੀ ਆਪਣੇ PAU ਦੀ ਵੈਰਾਈਟੀ ਹੈਗੀ ਹੈ ਜੀ GSC 7, ਜਿਹਦਾ ਯੀਲਡ 8 ਤੋਂ 10 ਕੁਇੰਟਲ ਐਵਰੇਜ ਹੈਗਾ, ਪਰ ਇਹ ਮੈਕਸੀਮਮ ਇਹ 12-13 ਕੁਇੰਟਲ ਤੱਕ ਵੀ ਚਲੇ ਜਾਂਦਾ ਅਗਰ ਆਪਾਂ ਅੱਛੀ ਸਾਂਭ ਸੰਭਾਲ ਇਹਦੀ ਕਰ ਲਈਏ। ਅਤੇ ਔਰ ਜਿਹੜਾ ਇਹਦਾ ਸੀਡ ਹੈਗਾ ਤਕਰੀਬਨ 1 ਕਿਲੋ ਏਕੜ ਦਾ ਹੀ ਪੈਂਦਾ ਔਰ ਬਹੁਤ ਘੱਟ ਖੇਚਲ ਦੇ ਨਾਲ ਇਹਦੀ ਪੈਦਾਵਾਰ ਹੋ ਜਾਂਦੀ ਹੈ। ਜ਼ਿਆਦਾ ਇਹਨੂੰ ਕੇਅਰ ਦੀ ਵੀ ਕਹਿ ਲਓ ਜ਼ਿਆਦਾ ਖਾਦਾਂ ਦੀ ਜਾਂ ਜ਼ਿਆਦਾ ਸਪਰੇਆਂ ਦੀ ਜ਼ਰੂਰਤ ਨਹੀਂ ਪੈਂਦੀ।
ਇੱਕ ਏਕੜ 'ਚੋਂ ਕਿੰਨਾ ਕੁ ਤੇਲ ਤਿਆਰ ਹੋ ਜਾਂਦਾ?
ਇੱਕ ਏਕੜ ਦੇ ਵਿੱਚੋਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਹ 8 ਤੋਂ 10 ਕੁਇੰਟਲ ਤੱਕ ਪ੍ਰੋਡਕਸ਼ਨ ਆ ਜਾਂਦੀ ਜੀ। ਉਹਦੇ ਚੋਂ 38 ਤੋਂ 40% ਰਿਕਵਰੀ ਹੁੰਦੀ ਹੈ ਜੀ ਇੱਕ ਕੁਇੰਟਲ ਦੇ ਵਿੱਚੋਂ, ਅਤੇ ਉਹਦੇ ਵਿੱਚੋਂ ਮੰਨ ਲਓ ਕਿ ਆਪਣਾ 38 ਕੁ ਲੀਟਰ ਤੇਲ ਨਿਕਲ ਆਉਂਦਾ ਜੀ।
ਕੋਈ ਕਿਸਾਨ ਵੀਰਾਂ ਨੂੰ ਕੋਈ ਸੁਝਾਅ ਤੁਹਾਡੇ ਵੱਲੋਂ?
ਸੁਝਾਅ ਇਹੀ ਹੈ ਜੀ, ਜਿੱਦਾਂ ਮੈਂ ਪਹਿਲਾਂ ਦੱਸ ਚੁੱਕਾ ਕਿ ਆਪਾਂ ਜਿੰਨੇ ਕਿਸਾਨ ਨੇ, ਮੈਨੂੰ ਇਹੀ ਰਿਕੁਐਸਟ ਕਹਿ ਲਓ ਕਿ ਇਹੀ ਹੈ ਕਿ ਆਪਾਂ ਖੁਦ ਜਿੰਨੀ ਆਪਾਂ ਨੂੰ ਜ਼ਰੂਰਤ ਆ ਉਨਾ ਆਪਾਂ ਜ਼ਰੂਰ ਚਾਹੇ ਇੱਕ ਕਨਾਲ ਲਗਾਈਏ, ਪਰ ਲਗਾਓ ਜ਼ਰੂਰ। ਇਹ ਸਾਡਾ ਜਿਹੜਾ ਪ੍ਰੋਸੈਸਿੰਗ ਵਾਲਾ ਕਨੌਲਾ ਇਹ ਹੈਗਾ, ਇਹ ਤੇਗ canola oil ਦੇ ਨਾਮ 'ਤੇ ਆਉਂਦਾ ਮਾਰਕੀਟ ਦੇ ਵਿੱਚ। ਔਰ ਜਿਹੜੀ ਇਹਦੀ ਖਾਸੀਅਤ ਇਹ ਹੈ ਕਿ ਜਿਹੜਾ ਆਪਣਾ canola oil ਹੈ ਇਹਦੇ ਵਿੱਚ ਇਰੂਸਿਕ ਐਸਿਡ ਦੀ ਮਾਤਰਾ 0.5% ਹੈ, ਜਦਕਿ ਜਿਹੜੇ ਦੂਸਰੇ ਆਪਣੇ ਮਸਟਰਡ ਆਇਲ ਨੇ ਉਹਨਾਂ ਦੇ ਵਿੱਚ 42 ਤੋਂ 50% ਤੱਕ ਇਰੂਸਿਕ ਐਸਿਡ ਹੁੰਦਾ, ਜੋ ਕਿ ਆਪਣੇ ਹਾਰਟ ਲਈ ਨਹੀਂ ਅੱਛਾ। ਔਰ ਇਹਦੇ ਵਿੱਚ ਓਮੇਗਾ-3 ਔਰ ਓਮੇਗਾ-6 ਵੀ ਹੈ, ਦੋਨੋਂ ਇਹਦੇ ਵਿੱਚ ਇਨਕਲੂਡ ਨੇ ਔਰ ਜੋ ਆਪਣੀ ਬਾਡੀ ਨੂੰ ਚਾਹੀਦੇ ਆ, ਜ਼ਰੂਰੀ ਆ। ਔਰ ਜੇ ਆਪਾਂ ਓਮੇਗਾ-3 ਦੀ ਗੱਲ ਕਰੀਏ, ਆਪਾਂ ਨੂੰ ਜਾਂ ਤਾਂ ਫਿਰ ਕੈਪਸੂਲ ਤੋਂ ਲੈਣਾ ਪੈਂਦਾ ਜਾਂ ਫਿਰ ਆਪਾਂ ਨੂੰ ਫਿਸ਼ ਤੋਂ ਮਿਲਦਾ ਵਾ। ਇੱਦਾਂ ਹੀ ਓਮੇਗਾ-6 ਇਹ ਆਪਾਂ ਨੂੰ ਅਖਰੋਟ ਤੋਂ ਮਿਲਦਾ। ਇਹਦੇ ਵਿੱਚ ਤੇਲ ਦੇ ਵਿੱਚ ਆਲਰੇਡੀ ਆਪਣੇ ਖਾਣੇ ਦੇ ਵਿੱਚ ਹੈਗੇ ਆ, ਤਾਂ ਆਪਾਂ ਸਾਰੇ ਕਨੌਲਾ ਯੂਜ਼ ਕਰੋ ਅਤੇ ਆਪਾਂ ਸਾਰੇ ਤੰਦਰੁਸਤ ਰਹੀਏ।